Goldy ਉਹ ਭਗਵੰਤ ਮਾਨ ਦੀ ਪਾਰਟੀ ਨੂੰ ਜੁਆਇਨ ਕਰ ਗਿਆ। ਜੇ ਤੁਸੀਂ ਇਹਦਾ ਅਸਲ ਮਾਇਨਾ ਸਮਝੋ ਤੋ ਗੋਲਡੀ ਦਾ ਭਗਵੰਤ ਮਾਨ ਦੇ ਨਾਲ ਮਿਲਣਾ ਜਾਣਾ, ਡਿਫੈਕਸ਼ਨ ਕਰਨੀ, ਤਿਤਲੀ ਬਣਨਾ, ਇਹਦਾ ਅਸਲ ਜਿਹੜਾ ਸੁਨੇਹਾ ਪਤਾ ਕੀ ਹੈ, ਇਹਦਾ ਮਕਸਦ ਕੀ ਹੈ ਕਿ ਭਗਵੰਤ ਮਾਨ ਇੰਨਾ ਕੁ ਡਰ ਚੁੱਕਾ ਵਾ ਕਿ ਉਹ ਆਪਣੇ ਸਭ ਤੋਂ ਜਿਹੜਾ ਸਖਤ ਉਹਦਾ ਧੂਰੀ ਦਾ ਕੱਟੜ ਵਿਰੋਧੀ ਸੀ, ਉਹਨੂੰ ਉਹਦੀ ਵੀ ਲੋੜ ਪੈ ਗਈ ਹੈ। ਇਹ ਉਹਦਾ ਡਰ ਦਾ ਸੰਕੇਤ ਦਿੱਤਾ, ਉਹਦੀ ਕਮਜ਼ੋਰੀ ਦਿਖਾ ਰਿਹਾ ਵਾ। ਜਿਹੜਾ ਬੰਦਾ ਕਹਿੰਦਾ ਜੀ ਮੈਂ ਤਾਂ ਤੇਰਾਂ ਸੀਟਾਂ ਤੇਰਾਂ ਸੀਟਾਂ ਜਿੱਤੂੰਗਾ, ਉਹ ਫਿਰ ਆਪਣਾ ਉਹ ਆਪਣੇ ਇਮੀਡੀਏਟਲੀ ਜਿਹੜਾ ਉਹਦਾ ਸਿਆਸੀ ਵਿਰੋਧੀ ਆ, ਓਪੋਨੈਂਟ ਆ, ਉਹਨੂੰ ਥੋੜ੍ਹਾ ਨਾਲ ਰਹੂਗਾ। ਫਰਜ਼ ਕਰੋ ਤੁਸੀਂ ਸਰਪੰਚੀ ਦੀ ਇਲੈਕਸ਼ਨ ਲੜਦੇ ਕਿਸੇ ਵੱਡੇ ਪਿੰਡ ਦੀ, ਤੇ ਉਸ ਪਿੰਡ ਵਿੱਚ ਬਨਾਰਸੀ ਪਿੰਡ ਦੀ ਲੈ ਲਓ ਕਿ ਖਨੌਰੀ ਬਲਾਕ ਵਿੱਚ ਕੋਈ ਲੜ ਰਿਹਾ ਤੇ ਉਹ ਪਿੰਡ ਦੀ ਸਰਪੰਚੀ ਲੜ ਰਿਹਾ ਵਾ, ਤੇ ਜੇ ਉਹ ਕਹਿੰਦਾ ਜੀ ਮੈਂ ਇਸ ਪਿੰਡ ਚੋਂ ਸਾਢੇ ਪੰਜ ਸੌ ਵੋਟ ਤੇ ਜਿੱਤੂੰਗਾ, ਤੇ ਜਿਹੜਾ ਉਹਦੇ ਨਾਲ ਉਹਦਾ ਕੱਟੜ ਵਿਰੋਧੀ ਰਿਹਾ ਉਹਨੂੰ ਥੋੜ੍ਹਾ ਨਾਲ ਲਊਗਾ, ਉਹ ਤਾਂ ਆਪਣੇ ਸਪੋਰਟਰਾਂ ਦੇ ਨਾਲ ਅੱਗੇ ਚੱਲੂਗਾ। ਇਹਦਾ ਮਤਲਬ ਭਗਵੰਤ ਮਾਨ ਦਾ ਕੌਨਫੀਡੈਂਸ ਟੁੱਟ ਚੁੱਕਾ ਵਾ। ਉਹ ਹੁਣ ਨੀਵੇਂ ਪੱਧਰ ਤੇ ਆਣ ਕੇ ਤਿਤਲੀਆਂ ਬਣਾ ਕੇ, ਔਰ ਗੋਲਡੀ ਪਤਾ ਕਿਉਂ ਗਿਆ ਵਾ? ਗੋਲਡੀ ਦੇ ਖਿਲਾਫ ਤਿੰਨ ਵਿਜੀਲੈਂਸ ਦੀਆਂ ਇਨਕੁਆਇਰੀਆਂ ਚੱਲ ਰਹੀਆਂ ਨੇ ਪੰਜਾਬ ਦੇ ਵਿੱਚ। ਜਿੱਦਾਂ ਬਾਕੀਆਂ ਦੇ ਖਿਲਾਫ ਵਿਜੀਲੈਂਸ ਚਾੜੀ ਹੋਈ ਉਹਨਾਂ ਨੇ, ਜਿਹੜੇ ਵੀ ਸਿਆਸੀ ਵਿਰੋਧੀ ਸੀ ਉਹਨਾਂ ਦੇ ਪਿੱਛੇ ਉਹਦੀਆਂ ਜਾਂਚਾਂ ਖੋਲ ਦਿੱਤੀਆਂ। ਗੋਲਡੀ ਨੇ ਕੀ ਕੀਤਾ ਸੀਗਾ ਕਿ ਜਿਹੜੇ ਆ ਮਸ਼ੀਨਾਂ ਲਈਆਂ ਸੀ, ਜਿਮ ਲਏ, ਓਪਨ ਜਿਮ ਔਰ ਦੂਸਰੇ ਜਿਮ ਜਿਹੜੇ ਲਏ, ਉਹ ਇਹਨੇ ਬੀਡੀਓ ਦੇ ਦਫ਼ਤਰ ਵਿੱਚ ਉਹਨਾਂ ਦੀ ਕੀਮਤ ਪਵਾਈ ਆ ਦੋ ਦੋ ਲੱਖ ਰੁਪਈਆ, ਤੇ ਅਸਲ ਵਿੱਚ ਉਹ ਕਹਿੰਦੇ ਨੇ ਕਿ ਉਹ ਜਿਮ ਜਿਹੜੇ ਲਏ ਉਹ ਪਝੱਤਰ ਹਜ਼ਾਰ ਦੇ ਸੀ। ਪੰਜਾਹ ਦੇ ਕਰੀਬ ਸਰਪੰਚਾਂ ਨੂੰ ਵਿਜੀਲੈਂਸ ਨੇ ਬੁਲਾ ਕੇ ਉਹਨਾਂ ਦੀ ਰਿਕਾਰਡ ਕੀਤੀ ਸਟੇਟਮੈਂਟ, ਤੇ ਵਿਜੀਲੈਂਸ ਇਹਨੂੰ ਕਿਸੇ ਵੇਲੇ ਵੀ ਗ੍ਰਿਫਤਾਰ ਕਰ ਸਕਦੀ ਸੀ। ਜਿੱਦਾਂ ਉਹ ਜਿਹੜਾ ਚੱਬੇਵਾਲ ਗਿਆ ਇੱਕ ਜਿਹੜਾ ਜਿਹਨੇ ਕਰਜ਼ੇ ਦੀ ਪੰਡ ਚੱਕੀ ਸੀ ਤਿੰਨ ਕੁ ਦਿਨ ਪਹਿਲਾਂ, ਸੰਗਲ ਪਾ ਕੇ ਆਇਆ ਸੀ ਵਿਧਾਨ ਸਭਾ 'ਚ, ਏਦਾਂ ਹੀ ਉਹਦੀ ਵਿਜੀਲੈਂਸ ਦੀ ਜਾਂਚ ਚੱਲਦੀ ਸੀਗੀ। ਉਹਨੂੰ ਵੀ ਤਿਤਲੀ ਬਣਾ ਕੇ ਲੈ ਗਏ ਤੇ ਗੋਲਡੀ ਨੂੰ ਵੀ ਉਹਨਾਂ ਨੇ ਕਿਹਾ ਕਿ ਕਿੱਦਾਂ ਕਰਨੀ ਕਾਕੇ, ਆਹ ਤੇਰੀ ਜਾਂਚ ਆ, ਤੇਰੀ ਗ੍ਰਿਫਤਾਰੀ ਅਸੀਂ ਵੱਟ ਤੇ ਪਈ ਆ, ਕਿੱਦਾਂ ਕਰਨੀ। ਦੂਸਰੀ ਉਹਦੀ ਜਾਂਚ ਸੀਗੀ ਕਿ ਉਹਨੇ ਜਿਹੜਾ ਬਣਾਇਆ ਸੀ ਨਾ ਇੰਟਰਲੋਕ ਟਾਇਲ ਦੀ ਫੈਕਟਰੀ ਲਾਈ ਸੀ ਉੱਥੇ ਧੂਰੀ ਵਿੱਚ, ਸਾਰੀਆਂ ਆਪਣੀ ਹੀ ਫੈਕਟਰੀ ਚੋਂ ਇੱਟਾਂ ਚੁਕਾਈਆਂ, ਸਾਰੀਆਂ ਉਹ ਟਾਈਲਾਂ ਸਾਰੀਆਂ ਬਲਾਕਾਂ ਵਿੱਚ, ਸਾਰੇ ਪੰਚਾਇਤਾਂ ਵਿੱਚ ਧੱਕੇ ਦੇ ਨਾਲ ਵੇਚੀਆਂ। ਸਬ ਸਟੈਂਡਰਡ ਹੋਣਗੀਆਂ, ਜਿੰਨਾ ਮੁੱਲ ਦਵਾਇਆ ਸ਼ਾਇਦ ਉਹਦਾ ਮੁੱਲ ਉਹਨਾਂ ਮਾਰਕੀਟ ਵਿੱਚ ਬਣਦਾ ਨਹੀਂ ਸੀਗਾ। ਦੂਜੀ ਜਾਂਚ ਉਹਦੀ ਇਹ ਚੱਲਦੀ ਸੀ। ਤੀਸਰਾ ਜੋ ਠੇਕੇ ਟੁਕੇ ਲਏ ਉਹਦੇ ਵਿੱਚ ਜਿਹੜੀਆਂ ਉਹਨਾਂ ਦੀ ਕੰਪਲੇਂਟਸ ਆਈਆਂ ਸੀ, ਤੇ ਉਹ ਬਾਂਹ ਮਰੋੜ ਕੇ ਲੈ ਗਏ ਨੇ ਗੋਲਡੀ ਨੂੰ। ਤੇ ਗੋਲਡੀ ਦਾ ਮੈਨੂੰ ਇਹ ਹੋਇਆ ਕਿ ਮੈਂ ਗੋਲਡੀ ਨੇ ਚੰਦ ਦਿਨ ਪਹਿਲਾਂ ਮਿਸਟਰ ਭੱਠਲ ਇੱਥੇ ਬੈਠੇ ਨੇ, ਰਾਹੁਲ ਜੀ ਮੇਰੇ ਛੋਟੇ ਭਰਾ ਬੈਠ ਖੜੇ ਨੇ, ਉਹਨਾਂ ਨੇ ਸਾਨੂੰ ਘਰ ਬੁਲਾਇਆ, ਬੜੀ ਵੱਡੀ ਤਕਰੀਰ ਕੀਤੀ ਕਿ ਮੈਂ ਕੱਟੜ ਪਾਰਟੀ ਦੇ ਨਾਲ ਖੜਾ ਵਾਂ ਤੇ ਮੈਂ ਕਦੀ ਵੀ ਪਿੱਛੇ ਨਹੀਂ ਹਟੂੰਗਾ, ਤੇ ਖਹਿਰਾ ਸਾਹਿਬ ਇੱਕ ਅੱਛੇ ਇਨਸਾਨ ਨੇ। ਇਹ ਸਾਰਾ ਕੁਝ ਪਬਲਿਕ ਜਿੱਦਾਂ ਮੈਂ ਤੁਹਾਡੇ ਸਾਹਮਣੇ ਹੁਣ ਬੋਲ ਰਿਹਾ ਵਾਂ। ਫਿਰ ਦੁਬਾਰਾ ਮੈਨੂੰ ਤਿੰਨ ਦਿਨ ਛੱਡ ਕੇ ਫਿਰ ਘਰ ਬੁਲਾਇਆ ਤੇ ਮੈਨੂੰ ਆਪਣੇ ਲੋਕਲ ਐਮਸੀ ਤੇ ਸਰਪੰਚ ਬੁਲਾਏ ਤੇ ਫਿਰ ਮੈਨੂੰ ਕਹਿੰਦਾ ਜੀ ਆਪਾਂ ਪਲੈਨਿੰਗ ਕਰਨੀ ਆ, ਆਪਾਂ ਕਿੱਦਾਂ ਇਲੈਕਸ਼ਨ ਲੜਨੀ ਆ, ਤੇ ਅਗਲੇ ਡੇਢ ਦਿਨ ਦੇ ਵਿੱਚ ਮੁੜ ਕੇ ਮੁੱਕਰ ਗਿਆ ਵਾ। ਇਹਦਾ ਮਤਲਬ ਇਦਾਂ ਸਧਾਰਨ ਤਾਂ ਕੋਈ ਇਹ ਡਿਫੈਕਸ਼ਨ ਹੈ ਨਹੀਂਗੀ। ਇਹਦੇ ਪਿੱਛੇ ਜਿਹੜੇ ਕਾਰਨ ਨੇ, ਮੇਰਾ ਖਿਆਲ ਹੈ ਕਿ ਉਹ ਜੋ ਮੈਂ ਕਾਰਨ ਤੁਹਾਨੂੰ ਦੱਸੇ, ਉਹਦੇ ਕਰਕੇ ਡਰਦਾ ਗਿਆ ਵਾ। ਤੇ ਜਿਹੜਾ ਬੰਦਾ ਯਾਰ ਉਹ ਡਰ ਗਿਆ, ਜਿਹੜਾ ਬੰਦਾ ਤੁਹਾਡੇ ਵਾਸਤੇ ਖੜ ਨਹੀਂ ਸਕਦਾ, ਜਿਹੜਾ ਬੰਦਾ ਕਾਇਰ ਤੇ ਕਮਜ਼ੋਰ ਆ, ਉਹ ਅੱਜ ਵੀ ਹੈ ਨਹੀਂਗਾ ਤੇ ਕੱਲ ਵੀ ਹੈ ਨਹੀਂ ਤੇ ਪਰਸੋਂ ਵੀ ਹੈ ਨਹੀਂ। ਇਹਦੇ ਨਾਲੋਂ ਅੱਜ ਜਾਣਾ ਉਹਦਾ ਸਾਨੂੰ ਸਵੀਕਾਰ ਕਿ ਜਾ, ਘੱਟੋ ਘੱਟ ਸਾਡੀ ਕੁੱਛੜ ਦੇ ਵਿੱਚ ਬੈਠ ਕੇ, ਸਾਡੇ ਗੋਦੀ ਦੇ ਵਿੱਚ ਬੈਠ ਕੇ, ਸਾਡੇ ਖੇਮੇ ਦੇ ਵਿੱਚ ਬੈਠ ਕੇ ਸਾਡਾ ਨੁਕਸਾਨ ਕਰਦਾ ਤਾਂ ਮੈਂ ਸਮਝਦਾ ਕਿ ਉਹਦਾ ਜ਼ਿਆਦਾ ਆਪਾਂ ਨੂੰ ਨੁਕਸਾਨ ਹੋਣਾ ਸੀਗਾ। ਹੁਣ ਘੱਟੋ ਘੱਟ ਸਾਨੂੰ ਪਤਾ ਵਾ। ਔਰ ਮੁਬਾਰਕਬਾਦ ਆ ਤਿਤਲੀਆਂ ਦੀ ਭਗਵੰਤ, ਤੂੰ ਤਾਂ ਕਹਿੰਦਾ ਸੀ ਅਸੀਂ ਤਾਂ ਬਹੁਤ ਜੀ ਨਵੀਂ ਰਾਜਨੀਤੀ ਲਿਆਵਾਂਗੇ ਜੀ, ਅਸੀਂ ਤਾਂ ਕਦਰਾਂ ਕੀਮਤਾਂ ਚੱਕ ਦਿਆਂਗੇ। ਅੱਜ ਤੁਹਾਨੂੰ ਆਪਣੀ ਪਾਰਟੀ ਤੇਰਾਂ ਬੰਦੇ ਨਹੀਂ ਲੱਭੇ, ਤੁਹਾਨੂੰ ਦੱਸਿਆ ਮੈਡਮ ਨੇ, ਜਿਹੜਾ ਕਹਿੰਦਾ ਤੇਰਾਂ ਸੀਟਾਂ ਜਿੱਤੂਗਾ, ਤੇਰਾਂ ਬੰਦੇ ਹੀ ਹੈ ਨਹੀਂਗੇ।